गुरदासपुर का एमपी कैसा हो?
दिनेश बब्बू जैसा हो।
गुरदासपुर का एमपी कैसा हो?
दिनेश बब्बू जैसा हो।
ਟੋਟਲ ਛੇ ਸੀਟਾਂ ਤੇ ਕੈਂਡੀਡੇਟ ਅਨਾਉਂਸ ਹੋਏ ਨੇ। ਬਾਕੀ ਅਗਰ ਆਪਾਂ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਉਹ ਜਾਂ ਤਾਂ ਦੂਜੀ ਪਾਰਟੀ ਚੋਂ ਆਏ ਹੋਏ ਨੇ ਜਾਂ ਉਹ ਬਾਹਰਲੇ ਸੂਬੇ ਵਿੱਚ ਪਹਿਲਾਂ ਚੋਣ ਲੜ ਕੇ ਹਟੇ ਨੇ, ਜਿਵੇਂ ਹੰਸਰਾਜ ਹੰਸ ਦਿੱਲੀ 'ਚ ਪਹਿਲਾਂ ਚੋਣ ਲੜ ਕੇ ਹਟੇ ਨੇ, ਇਸ ਵਾਰ ਉਹਨਾਂ ਨੂੰ ਪੰਜਾਬ 'ਚ ਮੌਕਾ ਮਿਲਿਆ। ਸਿਰਫ ਤੁਸੀਂ ਅਜਿਹੇ ਕੈਂਡੀਡੇਟ ਹੋ ਜਿਹੜੇ ਲੋਕਲ ਆਪਾਂ ਕਹਿ ਸਕਦੇ ਹਾਂ ਕਿ ਇਹ ਕਾਰਨ ਹੈ ਕਿ ਭਾਜਪਾ ਨੇ ਤੁਹਾਡੇ ਤੇ ਜਿਹੜਾ ਭਰੋਸਾ ਜਤਾਇਆ।
ਬੀਜੇਪੀ ਦਾ ਵਰ- ਦੇਖੋ, ਬੀਜੇਪੀ 'ਚ ਇਹ ਹੈ ਕਿ ਬੀਜੇਪੀ ਦਾ ਜਿਹੜਾ ਵਰਕਰ ਹੈ ਉਹ ਚੁਣਾਵ ਲੜਦਾ ਔਰ ਬੀਜੇਪੀ ਦਾ ਵਰਕਰ ਜਿਸ ਤਰੀਕੇ ਨਾਲ ਚੁਣਾਵ ਲੜਦਾ, ਕੋਈ ਕਿਸੇ ਦਾ ਵਰਕਰ ਨਹੀਂ ਲੜਦਾ। ਜਿਹੜੇ ਲੋਕ ਪਾਰਟੀ ਛੱਡਦੇ ਉਹਨਾਂ ਨੂੰ ਲੱਗਿਆ ਕਰਦਾ ਹੈ ਕਿ ਕਾਂਗਰਸ 'ਚ ਆ, ਚਾਹੇ ਆਪ ਵਾਲੇ ਲੋਕ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਲੱਗਿਆ ਕਰਦਾ ਵੀ ਸਾਡਾ ਉੱਥੇ ਕੋਈ ਫਿਊਚਰ ਨਹੀਂ। ਉਹਨਾਂ ਨੂੰ ਲੱਗਦਾ ਹੀ ਨਹੀਂ। ਦੇਖੋ, ਦੂਜੀ ਗੱਲ ਹੈ ਕਿ ਕਾਂਗਰਸ ਕੋਈ ਲੀਡਰਸ਼ਿਪ ਨਹੀਂ, ਆਪ ਆ ਤੇ ਦੇਖੋ ਦੋ ਸਾਲ ਨਿਕਲ ਗਏ, ਕੋਈ ਕੰਮ ਨਹੀਂ ਹੋਇਆ। ਉਹਨਾਂ ਨੂੰ ਲੱਗਦਾ ਕਿ ਅਸੀਂ ਜਿੱਤ ਤੇ ਗਏ ਹਾਂ, ਲੋਕਾਂ ਨੇ ਬੜੀਆਂ ਵੱਡਾ ਫਤਵਾ ਦਿੱਤਾ ਬਾਨਵੇਂ ਸੀਟਾਂ।
ਭਗਵੰਤ ਮਾਨ ਜੀ ਤਾਂ ਤੇਰਾਂ ਜ਼ੀਰੋ ਦਾ ਹਜੇ ਵੀ ਦਾਅਵਾ ਕਰ ਰਹੇ ਨੇ।
ਅਸਲ ਰਿਜ਼ਲਟ ਆਈ ਜਾਣਾ ਚਾਰ ਜੂਨ ਨੂੰ, ਤੇਰਾਂ ਜ਼ੀਰੋ ਤੇਰਾਂ ਜ਼ੀਰੋ ਆਉਂਦੀਆਂ ਜਾਂ ਤੇਰਾਂ ਤੇਰਾਂ ਆਉਂਦੀਆਂ ਨੇ।
ਉਹ ਕਹਿੰਦੇ ਕਿ ਸਾਨੂੰ ਆ ਕੇ ਅਸੀਂ ਵਰਕਰ ਆ, ਅਸੀਂ ਗਰਾਊਂਡ ਤੇ ਕੰਮ ਕੀਤਾ ਆ, ਕਿੰਨੇ ਸਾਲਾਂ ਤੋਂ ਅਸੀਂ ਭਾਜਪਾ ਦੇ ਨਾਲ ਜੁੜੇ ਹੋਏ ਆ, ਪਰ ਸਾਨੂੰ ਆ ਕੇ ਸਾਡੀ ਸਮੱਸਿਆਵਾਂ ਨਹੀਂ ਸੁਣੀਆਂ ਜਾਂਦੀਆਂ। ਸ- ਅਸੀਂ ਪਾਵ- ਪਾਵਾਂਗੇ ਤਾਂ ਭਾਜਪਾ ਨੂੰ ਵੋਟ, ਪਰ ਇਸ ਗੱਲ ਦੀ ਸ਼ਿਕਾਇਤ ਹੈ। Seven Sea News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨਦੀਪ ਕੌਰ। ਜਿੱਥੇ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਦਾ ਦੌਰ ਸ਼ੁਰੂ ਹੋਇਆ ਹੈ, ਦਲ ਬਦਲ ਦਾ ਦੌਰ ਸ਼ੁਰੂ ਹੋ ਗਿਆ ਹੈ, ਤੇ ਉੱਥੇ ਹੀ ਪਾਰਟੀਆਂ ਵੱਲੋਂ ਵੀ ਅਜਿਹੇ ਉਮੀਦਵਾਰਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ, ਜਾਂ ਤਾਂ ਉਹ ਦਲ ਬਦਲ ਕੇ ਆਏ ਨੇ ਜਾਂ ਉਹ ਕਿਸੇ ਹੋਰ ਸੂਬੇ ਤੋਂ ਨੇ। ਪਰ ਭਾਜਪਾ ਵੱਲੋਂ ਗੁਰਦਾਸਪੁਰ 'ਚ ਇੱਕ ਅਜਿਹੇ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਹੈ ਜੋ ਕਿ ਸਥਾਨਕ ਨੇ। ਤੇ ਜਿੱਥੇ ਗੁਰਦਾਸਪੁਰ 'ਚ ਇੱਕ ਵੱਖਰਾ ਹੀ ਦੌਰ ਸੀ, ਜਿੱਥੇ ਹਮੇਸ਼ਾ ਪੈਰਾਸ਼ੂਟ ਕੈਂਡੀਡੇਟ ਉਤ- ਉਤਾਰਿਆ ਜਾਂਦਾ ਸੀ, ਪਰ ਇਸ ਵਾਰ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਦਿੱਤੀ ਗਈ ਹੈ ਜੋ ਕਿ ਇੱਕ ਸਥਾਨਕ ਕੈਂਡੀਡੇਟ ਨੇ ਅਤੇ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ, ਇਸ ਦੇ ਨਾਲ ਹੀ ਤੇ ਉਹ ਡਿਪਟੀ ਸਪੀਕਰ ਵੀ ਰਹਿ ਚੁੱਕੇ ਨੇ। ਤੇ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ 'ਚ। ਪਹਿਲੀ ਅ, ਤਾਂ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਨੂੰ ਟਿਕਟਾਂ ਟਿਕਟ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਪਾਰਟੀ ਨੇ ਗੁਰਦਾਸਪੁਰ ਲੋਕ ਸਭਾ ਤੋਂ ਮੈਨੂੰ ਟਿਕਟ ਦਿੱਤੀ ਹੈ। ਸਭ ਤੋਂ ਪਹਿਲੇ ਤਾਂ ਮੈਂ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ ਕਿ ਮੇਰੇ ਵਰਗੇ ਕਾਰਜਕਰਤਾ ਨੂੰ ਪਾਰਟੀ ਨੇ ਲੋਕ ਸਭਾ ਦੀ ਟਿਕਟ ਦਿੱਤੀ ਹੈ ਕਰਕੇ।
ਔਰ ਲਗਾਤਾਰ ਲੋਕਾਂ ਦੇ, ਗੁਰਦਾਸਪੁਰ ਲੋਕ ਸਭਾ ਦੇ ਲੋਕਾਂ ਦੇ ਮਨ 'ਚ ਹੈ ਕਿ ਲੋਕਲ ਕੈਂਡੀਡੇਟ ਦੇ ਹੋਣਾ ਚਾਹੀਦਾ ਕਰੀਏ, ਤੇ ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਟਿਕਟ ਜਿਹੜੀ ਹੈ ਮੈਨੂੰ ਦਿੱਤੀ ਹੈ ਕਰਕੇ ਕਰੀਏ।
ਸਰ, ਤੁਹਾਨੂੰ ਟਿਕਟ ਮਿਲ ਗਈ ਹੈ ਤੇ ਬਹੁਤ ਸਾਰਾ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਵਰਕਰਾਂ ਵਿੱਚ, ਪਰ ਦੋ ਅਜਿਹੇ ਉਮੀਦਵਾਰ ਵੀ ਸੀ ਜਿਨ੍ਹਾਂ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਸੀ ਭਾਜਪਾ ਦੇ ਅੰਦਰ ਹੀ, ਤੇ ਕਿਹਾ ਜਾ ਰਿਹਾ ਕਿ ਉਹ ਕਾਫੀ ਨਾਰਾਜ਼ ਚੱਲ ਰਹੇ ਨੇ।
ਦੇਖੋ, ਟਿਕਟ ਤਾਂ ਇੱਕੋ ਨੂੰ ਮਿਲਣੀ ਹੈ ਨਾ ਜੀ, ਬਾਕੀ ਨਿਰਾਸ਼ ਕੋਈ ਨਹੀਂ। ਬੀਜੇਪੀ 'ਚ ਸਾਰੇ ਲੋਕ ਟਿਕਟ ਤੱਕ ਆਪਣਾ ਆਪਣਾ ਦਾਅਵਾ ਠੋਕਦੇ ਨੇ, ਉਸ ਤੋਂ ਬਾਅਦ ਸਭ ਜਿਹੜੇ ਨੇ ਪਾਰਟੀ ਨਾਲ ਚੱਲਦੇ ਨੇ।
ਪਰ
ਮਾੜੀ ਮੋਟੀ ਕੋਈ ਨਾਰਾਜ਼ਗੀ ਹੈ ਵੀ ਹੈ ਨਾ ਜੀ, ਉਹ ਵੀ ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ ਕਰਕੇ ਜੀ ਕਰਕੇ।
ਪਰ ਕਵਿਤਾ ਖੰਨਾ ਨੇ ਕਿਤੇ ਨਾ ਕਿਤੇ ਇਸ਼ਾਰਾ ਕਰ ਦਿੱਤਾ ਹੈ ਕਿ ਉਹ ਚੋਣ ਜ਼ਰੂਰ ਲੜਨਗੇ ਤੇ ਉਹ ਕੀ ਕਹਿੰਦੇ ਨੇ ਸੇਵਾ ਜ਼ਰੂਰ ਕਰਨਗੇ ਗੁਰਦਾਸਪੁਰ ਦੇ ਲੋਕਾਂ ਦੀ।
ਮੈਨੂੰ ਨਹੀਂ ਲੱਗਦਾ ਵੀ ਕਵਿਤਾ ਖੰਨਾ ਇਲੈਕਸ਼ਨ ਲੜਨਗੇ। ਉਹ ਪਾਰਟੀ ਦੇ ਨਾਲ ਲਗਾਤਾਰ ਜੁੜੇ ਰਹੇ ਨੇ ਔਰ ਖੰਨਾ ਜੀ ਨਾਲ ਮੇਰੇ ਬੜੇ ਅੱਛੇ ਸੰਬੰਧ ਰਹੇ ਨੇ ਔਰ ਹਰ ਇਲੈਕਸ਼ਨ 'ਚ ਉਹਨਾਂ ਦੇ ਮੈਂ ਮਤਲਬ ਪੂਰਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਂਦਾ ਰਿਹਾ ਔਰ ਪੂਰਾ ਜ਼ੋਰ ਲਗਾਉਂਦਾ ਰਿਹਾ, ਤੇ ਮੈਨੂੰ ਲੱਗਦਾ ਨਹੀਂ ਕਿ ਉਹ ਖਿਲਾਫ ਚੱਲਣਗੇ ਕਰਕੇ।
ਜੀ, ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਤੁਹਾਨੂੰ ਨਹੀਂ ਲੱਗਦਾ ਉਹ ਖਿਲਾਫ ਚੱਲਣਗੇ, ਉਹ ਖੈਰ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ ਸਾਨੂੰ, ਪਰ ਜੇ ਆਪਾਂ ਅੱਗੇ ਦੀ ਰਣਨੀਤੀ ਦੀ ਗੱਲ ਕਰੀਏ ਤੇ ਤੁਹਾਡੀ ਕੀ ਰਣਨੀਤੀ ਹੈ, ਕਿੱਦਾਂ ਤੁਸੀਂ ਚੋਣ ਪ੍ਰਚਾਰ ਕਰੋਗੇ ਤੇ ਕੀ ਕੀ ਜਿਹੜੇ ਮੁੱਦੇ ਨੇ ਉਹ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਦੇਖੋ, ਇੱਕ ਤਾਂ ਇਹ ਹੈ ਨਾ ਕਿ ਅਜੇ ਤੇ ਚੁਣਾਵ ਸ਼ੁਰੂ ਹੋਇਆ ਹੈ, ਜਿੰਨੇ ਧਾਰਮਿਕ ਸੰਸਥਾਵਾਂ ਨੇ, ਮੰਦਿਰ ਹੈ, ਗੁਰਦੁਆਰਾ, ਮਸਜਿਦ ਹੈ, ਉੱਥੇ ਅਸੀਂ ਹਰ ਜਗ੍ਹਾ ਮੱਥਾ ਟੇਕਣ ਜਾਇਆ ਕਰਦੇ ਹਾਂ। ਫਿਲਹਾਲ ਕੱਲ੍ਹ ਦੀਨਾਨਗਰ 'ਚ ਬੂਥ ਸੰਮੇਲਨ ਹੋਇਆ, ਉਹ 'ਚ ਵੀ ਮੈਂ ਗਿਆ। ਅਗਲੇ ਕੱਲ੍ਹ ਗੁਰਦਾਸਪੁਰ ਵੀ ਬੂਥ ਸੰਮੇਲਨ ਹੈ, ਉਹਦੇ 'ਚ ਵੀ ਮੈਂ ਜਾਇਆ ਕਰਨਾ ਕਰਕੇ। ਔਰ ਬੀਜੇਪੀ ਦੇ ਜਿਹੜਾ ਵਰਕਰ ਹੈ ਉਹਨਾਂ 'ਚ ਬਹੁਤ ਉਤਸ਼ਾਹ ਹੈ। ਉਹਨਾਂ ਨੂੰ ਲੱਗਦਾ ਕਿ ਪਹਿਲੀ ਵਾਰੀ ਕੋਈ ਲੋਕਲ ਕੈਂਡੀਡੇਟ ਜਿਹੜਾ ਹੈ ਉਹ ਬੀਜੇਪੀ ਨੇ ਉਤਾਰਿਆ, ਕਿ ਖਾਸ ਕਰਕੇ ਨਾ ਜੀ ਕਿ ਮੇਰੇ ਵਰਗਾ ਵਿਅਕਤੀ ਕਿ ਜਿਨ੍ਹਾਂ ਨਾਲ ਲੋਕ ਬੜੇ ਪਿਆਰ ਕਰਦੇ ਨੇ ਔਰ ਲਗਾਤਾਰ ਤਰ ਤਿੰਨ ਵਾਰ ਮਤਲਬ ਸੁਜਾਨਪੁਰ ਮੈਨੂੰ ਲੋਕਾਂ ਨੇ ਜਿਤਾਇਆ। ਸੁ ਇਲੈਕਸ਼ਨ ਮੈਂ ਸੁਜਾਨਪੁਰ ਲੜਦਾ ਰਿਹਾ, ਲੇਕਿਨ ਉਹਦੇ ਨਾਲ ਨਾਲ ਕੋਈ ਦੀਨਾਨਗਰ ਤੋਂ, ਕੋਈ ਗੁਰਦਾਸਪੁਰ ਤੋਂ ਲੋਕ ਮੈਨੂੰ ਨਾ ਜਿਤਾਉਣ ਵਾਸਤੇ ਇੱਥੇ ਆਉਂਦੇ ਰਹੇ ਨੇ ਕਰਕੇ, ਤੇ ਲੋਕਾਂ ਨਾਲ ਬੜਾ ਮੇਰਾ ਵਧੀਆ ਰਿਹਾ ਸੰਬੰਧ ਰਹੇ ਨੇ। ਔਰ ਆਉਣ ਵਾਲੇ ਚੁਣਾਵ 'ਚ ਵੀ ਦੇਖਿਓ ਵੀ ਬੀਜੇਪੀ ਦੀ ਜਿਹੜੀ ਹੈ ਨਾ ਜੀ, ਇਹ ਜਿਹੜੀ ਲੋਕ ਸਭਾ ਸੀਟ ਹੈ ਬੀਜੇਪੀ ਨੇ ਫਿਰ ਤੋਂ ਜਿੱਤਣੀ ਹੈ ਕਰਕੇ ਜੀ।
ਤੁਹਾਨੂੰ ਇਸ ਗੱਲ ਦੀ ਉਮੀਦ ਸੀਗੀ ਕਿ ਤੁਹਾਨੂੰ ਟਿਕਟ ਦਿੱਤੀ ਜਾਵੇਗੀ? ਕਿਉਂਕਿ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਤੁਹਾਡਾ ਨਾਮ ਇੰਨਾ ਨਹੀਂ ਸ਼ਮੂਲੀਅਤ ਕਰ ਰਿਹਾ ਸੀਗਾ।
ਨਹੀਂ, ਮੈਨੂੰ ਲੱਗਦਾ ਨਹੀਂ ਵੀ ਪਾਰਟੀ ਨੇ ਜੋ ਫੈਸਲਾ ਕੀਤਾ ਸੋਚ ਸਮਝ ਕੇ ਕੀਤਾ ਹੋਏਗਾ। ਮੈਨੂੰ ਵੈਸੇ ਲੱਗਦਾ ਨਹੀਂ ਕਿ ਮੈਨੂੰ ਟਿਕਟ ਮਿਲਣੀ ਹੈ।
ਮਤਲਬ ਤੁਹਾਨੂੰ ਔਨ the spot ਪਤਾ ਲੱਗਿਆ?
ਮੈਨੂੰ ਔਨ the spot, ਮੈਂ ਮਾੜਵਾ ਪਿੰਡ ਗਿਆ ਸੀ, ਕਿਤੇ ਡੈਥ ਹੋਈ ਸੀ, ਉੱਥੇ ਗਿਆ, ਉੱਥੋਂ ਮੈਂ ਵਾਪਸ ਆਇਆ, ਟੈਲੀ ਵੀ ਲਾਇਆ ਤੇ ਉੱਥੇ ਥੱਲੇ ਉਹਦੇ
ਤੁਸੀਂ ਟੀਵੀ ਤੋਂ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਟੀਵੀ ਤੋਂ ਪਤਾ ਲੱਗਿਆ ਕਿ ਤੁਹਾਡਾ ਜਿਹੜਾ ਨਾਮ ਹੈ ਉਹ ਅਨਾਉਂਸ ਹੋਇਆ। ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਇੱਕਦਮ ਪਤਾ ਲੱਗਿਆ ਕਿ ਇੱਕਦਮ ਨਾਮ?
ਬੜੀ ਹੈਰਾਨਗੀ ਹੋਈ। ਦੇਖੋ, ਇਹ ਬੀਜੇਪੀ ਜੀ ਹੈ ਵੀ ਕੁਝ ਵੀ ਮੁਸ਼ਕਲ ਨਹੀਂ, ਕੁਝ ਵੀ ਹੋ ਸਕਦਾ ਬੀਜੇਪੀ ਕਰਕੇ। ਔਰ ਬੀਜੇਪੀ ਦੇਖੋ, ਪਹਿਲੇ ਪਿਛਲੇ ਚੁਣਾਵ ਜਿਹੜੇ ਹੋਏ ਨੇ ਤਿੰਨ ਚਾਰ ਸੀਟਾਂ, ਉਹਦੇ 'ਚ ਵੀ ਦੇਖੋ ਕਿਸੇ ਨੇ ਸੋਚਿਆ ਨਹੀਂ ਉਸ ਤਰੀਕੇ ਦਾ।
ਸਵਰਨ ਸਲਾਰੀਆ ਜੀ ਵੀ ਲਗਾਤਾਰ ਆਪਣੀ ਜਿਹੜੀ ਦਾਅਵੇਦਾਰੀ ਹੈ ਉਹ ਜਤਾ ਰਹੇ ਸੀਗੇ। ਕਵਿਤਾ ਖੰਨਾ ਜੀ ਵੀ ਤੁਸੀਂ ਕਹਿ ਰਹੇ ਹੋ ਕਿ ਨਹੀਂ, ਵੱਖਰੇ ਹੋ ਕੇ ਨਹੀਂ ਲੜਨਗੇ। ਜੇ ਇਨ ਕੇਸ ਨਾਰਾਜ਼ ਹੁੰਦੇ ਵੀ ਨੇ ਤੁਹਾਡੇ ਸਹਿਯੋਗੀ, ਤਾਂ ਉਹ ਕਿਵੇਂ ਇਕੱਠੇ ਲੈ ਕੇ ਕਿਵੇਂ ਚੱਲੋਗੇ ਉਹਨਾਂ ਨੂੰ?
ਚਲੋ ਕੋਸ਼ਿਸ਼ ਕਰੇਗੇ ਨੇ ਅਸੀਂ, ਕਵਿਤਾ ਖੰਨਾ ਜੀ ਵੀ ਕਿਸੇ ਤਰੀਕੇ ਨਾਲ ਪਾਰਟੀ ਨਾਲ ਚੱਲਣਾ, ਵੈਸੇ ਤਾਂ ਪਾਰਟੀ ਨਾਲ ਹੀ ਚੱਲਣਗੇ, ਲੱਗਦਾ ਨਹੀਂ ਮੈਨੂੰ ਕਿ ਉਹ ਪਾਰਟੀ ਦੇ ਵਿਰੋਧ ਜਾਣਗੇ ਕਰਕੇ। ਠੀਕ ਹੈ।
ਸਰ, ਜਿਹੜੀ ਅੱਜ ਰਾਜਨੀਤੀ ਦਾ ਜਿਹੜਾ ਦੌਰ ਹੈ ਉਹ ਦਲ ਬਦਲ ਦਾ ਦੌਰ ਕਾਫੀ ਦੇਖਣ ਨੂੰ ਮਿਲਿਆ ਕਿ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੇ ਉਮੀਦਵਾਰ ਨੇ ਮਤਲਬ ਦੂਜੇ ਪਾਰਟੀਆਂ ਤੋਂ ਸ਼ਾਮਲ ਹੋਏ ਨੇ, ਕੁਝ ਤਾਂ ਸਿਟਿੰਗ ਐਮਪੀ ਵੀ ਸੀ, ਸਾਂਸਦ ਵੀ ਸੀ, ਵਿਧਾਇਕ ਵੀ ਸੀ, ਉਹਨਾਂ ਨੂੰ ਵੀ ਟਿਕਟ ਮਿਲੀ ਹੈ। ਤੇ ਉਹ ਜਿਹੜਾ ਇਹ ਦੌਰ ਚੱਲ ਰਿਹਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਇਸ ਲਈ ਪਾਰਟੀ ਮਤਲਬ ਜਿਹੜੀ ਹੈ ਨਾ ਜੀ ਬੀਜੇਪੀ ਹੈ, ਮੋਦੀ ਜੀ ਦੇਖੋ ਫਿਰ ਤੋਂ ਪ੍ਰਧਾਨ ਮੰਤਰੀ ਬਣ ਜਾਏਗਾ। ਪੂਰੇ ਹਿੰਦੁਸਤਾਨ 'ਚ ਇਸ ਲਈ ਮਤਲਬ ਹਵਾ ਚੱਲੇ ਕਰਦੀ ਹੈ ਪੂਰੀ, ਹਰ ਬੱਚੇ ਬੱਚੇ ਦੇ ਨਾਲ ਜੀ, ਹਰ ਵਿਅਕਤੀ ਦੇ ਜਵਾਨ ਤੇ ਗੱਲ ਹੈ ਕਿ ਦੇਖੋ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਕਰਦੇ। ਜਿਹੜੇ ਲੋਕ ਪਾਰਟੀ ਛੱਡਦੇ ਉਹਨਾਂ ਨੂੰ ਲੱਗਿਆ ਕਰਦਾ ਹੈ ਕਿ ਕਾਂਗਰਸ 'ਚ ਚਾਹੇ ਆਪ ਵਾਲੇ ਲੋਕ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਲੱਗਿਆ ਕਰਦਾ ਵੀ ਸਾਡਾ ਉੱਥੇ ਕੋਈ ਫਿਊਚਰ ਨਹੀਂ। ਆਉਣ ਵਾਲੇ ਸਮੇਂ 'ਚ ਜਿਹੜੀ ਬੀਜੇਪੀ ਦੇਖੋ ਸਰਕਾਰ ਸੈਂਟਰ 'ਚ ਵੀ ਬਣਨੀ ਹੈ ਤੇ ਆਉਣ ਵਾਲੇ ਸਮੇਂ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਹੈ, ਤਾਂ ਉਹਨਾਂ ਨੂੰ ਲੱਗਦਾ ਹੀ ਨਹੀਂ। ਦੇਖੋ, ਦੂਜੀ ਗੱਲ ਹੈ ਕਿ ਕਾਂਗਰਸ ਕੋਈ ਲੀਡਰਸ਼ਿਪ ਨਹੀਂ, ਆਪ ਤੇ ਦੇਖੋ ਦੋ ਸਾਲ ਨਿਕਲ ਗਏ, ਕੋਈ ਕੰਮ ਨਹੀਂ ਹੋਇਆ। ਉਹਨਾਂ ਨੂੰ ਲੱਗਦਾ ਕਿ ਅਸੀਂ ਜਿੱਤ ਗਏ ਹਾਂ, ਲੋਕਾਂ ਨੇ ਬੜੀਆਂ ਵੱਡਾ ਫਤਵਾ ਦਿੱਤਾ, ਬਾਨਵੇਂ ਸੀਟਾਂ ਦਿੱਤੀਆਂ, ਜਿਤਾਤੀਆਂ, ਪਰ ਉਹਨਾਂ ਦਾ ਕੋਈ ਲੱਗਦਾ ਹੀ ਨਹੀਂ ਅਗਲੇ ਆਉਣ ਵਾਲੇ ਟਾਈਮ 'ਚ ਉਹਨਾਂ ਦਾ ਕੋਈ ਫਿਊਚਰ ਹੈ ਕਰਕੇ। ਇਸ ਕਰਕੇ
ਪਰ ਭਗਵੰਤ ਮਾਨ ਜੀ ਤਾਂ ਤੇਰਾਂ ਜ਼ੀਰੋ ਦਾ ਹਜੇ ਵੀ ਦਾਅਵਾ ਕਰ ਰਹੇ ਨੇ।
ਬਸ ਰਿਜ਼ਲਟ ਆਈ ਜਾਣਾ ਚਾਰ ਜੂਨ ਨੂੰ, ਤੇਰਾਂ ਜ਼ੀਰੋ ਤੇਰਾਂ ਜ਼ੀਰੋ ਆਉਂਦੀਆਂ ਜਾਂ ਤੇਰਾਂ ਤੇਰਾਂ ਆਉਂਦੀਆਂ ਨੇ, ਇਹ ਤੁਹਾਡੇ ਸਾਹਮਣੇ। ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਲੋਕਾਂ 'ਚ ਜਾਂਦੇ ਹੋ, ਇਸ ਲਈ ਕੀ ਹਾਲਾਤ ਕੀ ਨੇ ਮਤਲਬ ਆਪ ਦੇ ਕਰਕੇ।
ਜਦੋਂ ਲੋਕਲ ਵਰਕਰਾਂ ਨਾਲ ਭਾਜਪਾ ਦੇ ਨਾਲ ਹੀ ਗੱਲ ਕੀਤੀ ਗਈ ਸੀ ਤਾਂ ਉਹਨਾਂ ਦੇ ਵਿੱਚ ਇੱਕ ਜਿਹੜੀ ਨਾਰਾਜ਼ਗੀ ਸੀ ਉਹ, ਕਿਉਂਕਿ ਹਾਲਾਂਕਿ ਤੁਹਾਡਾ ਨਾਮ ਚਰਚਾ 'ਚ ਨਹੀਂ ਸੀਗਾ, ਪਰ ਤੇ ਉਹ ਅਸ਼ਵਨੀ ਸ਼ਰਮਾ ਜੀ ਤੇ ਬਾਕੀ ਕਵਿਤਾ ਖੰਨਾ ਜੀ ਦਾ ਜਿਹੜਾ ਨਾਮ ਚਰਚਾ 'ਚ ਚੱਲ ਰਿਹਾ ਸੀ, ਤੇ ਉਹਨਾਂ ਨੂੰ ਲੈ ਕੇ ਉਹ ਕਹਿ ਰਹੇ ਸੀ ਕਿ ਬੇਸ਼ੱਕ ਉਹ ਨਾਰਾਜ਼ ਨੇ ਪਰ ਉਹ ਵੋਟ ਆਪਣਾ ਭਾਜਪਾ ਨੂੰ ਪਾਣਗੇ, ਜਿਹੜਾ ਮਰਜ਼ੀ ਉਮੀਦਵਾਰ ਹੈ ਉਹ ਐਲਾਨਿਆ ਜਾਵੇ। ਪਰ ਕਿਤੇ ਨਾ ਕਿਤੇ ਉਹਨਾਂ ਨੇ ਨਾਰਾਜ਼ਗੀ ਵੀ ਜਤਾਈ ਕਿ ਉਹਨਾਂ ਨੂੰ ਆ ਕੇ ਮਿਲੇ ਨਹੀਂ ਵਿਧਾਇਕ ਲੋਕਲ ਤੇ ਉਹਨਾਂ ਦੀ ਸਮੱਸਿਆਵਾਂ ਨਹੀਂ ਸੁਣੀਆਂ ਗਈਆਂ, ਤਾਂ ਉਹਨਾਂ ਦੀ ਜਿਹੜੀ ਨਾਰਾਜ਼ਗੀ ਤੁਸੀਂ ਕਿੱਦਾਂ ਦੂਰ ਕਰੋਗੇ?
ਦੇਖੋ, ਅਸ਼ਵਨੀ ਸ਼ਰਮਾ ਪਾਰਟੀ ਦਾ ਸਿਪਾਹੀ ਹੈ, ਉਹ ਭਾਰਤੀ ਜਨਤਾ ਪਾਰਟੀ ਨਾਲ ਲਗਾਤਾਰ ਜੁੜੇ ਦੇ ਨੇ। ਮੈਂ ਤੇ ਉਹਨਾਂ ਕੋਲੋਂ ਵੀ ਬਾਅਦ ਚ ਪਾਰਟੀ ਚ ਆਇਆ ਔਰ ਭਾਰਤੀ ਜਨਤਾ ਪਾਰਟੀ ਨੇ ਮਤਲਬ ਤਿੰਨ ਤਿੰਨ ਵਾਰੀ ਉਹ ਪ੍ਰਧਾਨ ਰਹੇ ਨੇ, ਐਮਐਲਏ ਵੀ ਆਇਆ ਨਾ, ਉਹ ਤੇ ਮਤਲਬ ਕਦੀ ਵੀ ਨਹੀਂ, ਅੱਜ ਸਵੇਰੇ ਵੀ ਮੇਰੇ ਕੋਲ ਆਏ ਸੀ ਉਹ ਤੇ।
ਲੋਕ ਨੇ ਉਹ ਨਾਰਾਜ਼ ਨੇ, ਉਹ ਕਹਿੰਦੇ ਕਿ ਸਾਨੂੰ ਆ ਕੇ, ਅਸੀਂ ਵਰਕਰ ਆ, ਅਸੀਂ ਗਰਾਊਂਡ ਤੇ ਕੰਮ ਕੀਤਾ ਆ, ਕਿੰਨੇ ਸਾਲਾਂ ਤੋਂ ਅਸੀਂ ਭਾਜਪਾ ਦੇ ਨਾਲ ਜੁੜੇ ਹੋਏ ਆ, ਪਰ ਸਾਨੂੰ ਆ ਕੇ ਸਾਡੀ ਸਮੱਸਿਆਵਾਂ ਨਹੀਂ ਸੁਣੀਆਂ ਜਾਂਦੀਆਂ। ਸ- ਅਸੀਂ ਪਾਵ- ਪਾਵਾਂਗੇ ਤਾਂ ਭਾਜਪਾ ਨੂੰ ਵੋਟ, ਪਰ ਇਸ ਗੱਲ ਦੀ ਸ਼ਿਕਾਇਤ ਹੈ ਕਿ ਸਾਨੂੰ ਆ ਕੇ ਮਿਲਿਆ ਨਹੀਂ ਜਾਂਦਾ, ਸਾਡੀ ਸਮੱਸਿਆਵਾਂ ਨਹੀਂ ਸੁਣੀਆਂ ਜਾਂਦੀਆਂ।
ਨਹੀਂ, ਮੈਨੂੰ ਨਹੀਂ ਲੱਗਦਾ। ਮਤਲਬ ਜਿਹੜਾ ਬੀਜੇਪੀ ਦੇ ਵਰਕਰ ਆ, ਉਹਨਾਂ ਦੀ ਉਹਨਾਂ ਨੂੰ ਸੁ- ਸਭ ਸੁਣੇ ਕਰਦੇ ਨੇ। ਅਸ਼ਵਨੀ ਜੀ ਵੀ ਪਠਾਨਕੋਟ 'ਚ ਸੁਣੇ ਕਰਦੇ ਨੇ, ਮੈਂ ਵੀ ਸੁਣੇ ਕਰਦਾ ਸੁਜਾਨਪੁਰ 'ਚ, ਉਧਰ ਸੀਮਾ ਜੀ ਨੇ ਉਹ ਵੀ ਦੇਖੇ ਕਰਦੇ, ਸਾਰੇ ਵਰਕਰ ਦਾ ਪੂਰਾ ਮਾਨ ਸਨਮਾਨ ਕਰੇ ਕਰਦੇ ਨੇ, ਕੋਈ ਐਸੀ ਗੱਲ ਨਹੀਂ ਕਰਦੇ। ਜਿਹੜੇ ਦੇਖੋ ਪਾਰਟੀ 'ਚ ਟਿਕਟ ਤੇ ਮੰਗਣ ਦਾ ਹਰ ਕਿਸੇ ਨੂੰ ਹੱਕ ਹੈ ਨਾ ਜੀ, ਤੇ ਉਹਦੇ 'ਚ ਇਹ ਹੈ ਕਿ ਅਸ਼ਵਨੀ ਸ਼ਰਮਾ ਕੋਈ ਇਹ ਨਹੀਂ ਕਿ ਮੇਰੇ 'ਚ ਜ਼ਿਆਦਾ ਕਾਬਲੀਅਤ ਆ, ਮੇਰੇ ਕੋਲ ਵੀ ਜ਼ਿਆਦਾ ਕਾਬਲੀਅਤ ਵਾਲੇ ਨੇ। ਅਸ਼ਵਨੀ ਸ਼ਰਮਾ ਬੜੇ ਮਤਲਬ ਦਮਦਾਰ ਸਾਡੇ ਪ੍ਰਧਾਨ ਵੀ ਰਹੇ ਨੇ ਕਰਕੇ। ਲੇਕਿਨ ਇਹ ਗੱਲ ਇਹ ਹੈ ਕਿ ਪਾਰਟੀ ਨੇ ਕੋਈ ਸੋਚ ਸਮਝ ਕੇ ਟਿਕਟ ਦਿੱਤੀ ਹੋਣੀ ਨੇ। ਹੋ ਸਕਦਾ ਇਹ ਸੋਚਿਆ ਹੋਏ ਕਿ ਐਮਐਲਏ ਨੇ ਕੱਲ੍ਹ ਨੂੰ ਅਗਰ ਸੀਟ ਜਿੱਤ ਜਾਂਦੀ ਤਾਂ ਉਹ ਐਮਐਲਏ ਵਿਧਾਨ ਸਭਾ ਸਾਡੇ ਆਪਣੇ ਦੋ ਐਮਐਲਏ ਨੇ, ਪਤਾ ਨਹੀਂ ਪਾਰਟੀ ਦੀ ਕੀ ਸੋਚ ਹੈ ਕਰਕੇ, ਠੀਕ ਹੈ।
ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਸਿਟਿੰਗ ਐਮਐਲਏ ਨੂੰ ਟਿਕਟਾਂ ਦਿੱਤੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਸਿਟਿੰਗ ਐਮਐਲਏ ਤੇ ਅ, ਜਿਹੜੇ ਦਾਵਾ ਉਹ ਜਤਾਇਆ ਹੈ, ਤੇ ਕਿਤੇ ਨਾ ਤੁਹਾਨੂੰ ਕੀ ਲੱਗਦਾ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ ਉਹ ਕਿਸ ਕਿਸ ਹੱਦ ਤੱਕ ਕਾਮਯਾਬ ਹੋਵੇਗੀ?
ਦੇਖੋ, ਲੱਗਦਾ ਨਹੀਂ ਕੋਈ ਆਪ ਦਾ ਤੇ ਮੈਨੂੰ ਲੱਗਦਾ ਨਹੀਂ, ਤੁਹਾਨੂੰ ਮੈਂ ਦੱਸਾਂਗਾ ਤੇਰਾਂ ਜ਼ੀਰੋ ਨਾਲ ਹਾਰਨਾ ਇਹਨਾਂ ਨੇ। ਆਪ ਦੀ ਇੱਕ ਵੀ ਸੀਟ ਦੱਸ ਦਿਓ ਮੈਨੂੰ ਤੁਹਾਨੂੰ ਕੋਈ ਤੇਰਾਂ ਚੋਂ ਜਿਹੜੀ ਸੇਫ ਹੈ। ਕੋਈ ਸੀਟ ਸੇਫ ਨਹੀਂ ਆਪ ਵਾਸਤੇ ਤੇਰਾਂ ਤੇਰਾਂ। ਔਰ ਕਾਂਗਰਸ ਦੇ ਵੀ ਦੌੜੇ ਕਰਦੇ ਨੇ ਟਿਕਟ ਲੈਣ ਤੋਂ, ਤੇ ਆਪ ਦੇ ਵੀ ਲੋਕੀ ਟਿਕਟ ਲੈਣ ਨੂੰ ਤਿਆਰ ਨਹੀਂ।
ਤੇ ਅਗਰ ਆਪਾਂ ਮੁੱਦਿਆਂ ਦੀ ਗੱਲ ਕਰੀਏ, ਜਿਹੜਾ ਕਿਸਾਨੀ ਜਿਹੜਾ ਮੁੱਦਾ ਹੈ ਉਹ ਬਹੁਤ ਜ਼ਿਆਦਾ ਚਰਚਾ 'ਚ ਰਿਹਾ, ਤੇ ਤੁਹਾਨੂੰ ਲੱਗਦਾ ਕਿ ਭਾਜਪਾ ਦੀ ਵੋਟਾਂ ਪ੍ਰਭਾਵਿਤ ਕਰ ਸਕਦਾ ਹੈ ਜਿਹੜਾ ਕਿਸਾਨੀ ਮੁੱਦਾ?
ਦੇਖੋ, ਮੈਂ ਖੁਦ ਕਿਸਾਨ ਪਰਿਵਾਰ ਤੋਂ ਹਾਂ, ਠੀਕ ਹੈ ਜੀ। ਸਰਕਾਰ ਵੈਸੇ ਕੋਸ਼ਿਸ਼ ਕਰੇ ਕਰਦੀ ਹੈ ਦਿੱਲੀ ਦੀ ਕਿ ਕਿਸਾਨਾਂ ਨਾਲ ਕੋਈ ਨਾ ਕੋਈ ਹੱਲ ਹੋਏ ਕਰਕੇ। ਕੁਛ ਉਹਨਾਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤਾ ਵੀ ਹੈ ਵੀ ਕੁਛ ਫਸਲਾਂ ਤੇ ਇਹਨਾਂ ਨੂੰ ਐਮਐਸਪੀ ਦੇ ਦਿੰਦੇ ਆ ਕਰਕੇ, ਤੇ ਅਜੇ ਕੋਈ ਗੱਲ ਬਣੀ ਨਹੀਂ, ਲੇਕਿਨ ਇਹ ਬੜੀ ਜਲਦੀ ਕਿਸਾਨੀ ਜਿਹੜਾ ਅੰਦੋਲਨ ਹੈ ਜਾਂ ਕਿਸਾਨ ਜਿਹੜੇ ਨਿਰਾਸ਼ ਨੇ ਉਹਨਾਂ ਨਾਲ ਜਿਹੜੀ ਇਹ ਗੱਲ ਨੇ ਠੀਕ ਹੋ ਜਾਣੀ ਕਰਕੇ। ਔਰ ਦੇਖੋ, ਕਿਸਾਨਾਂ ਨੂੰ ਜੇ ਕੋਈ ਕਿਸੇ ਕੇ ਕੋਈ ਸਰਕਾਰ ਨੇ ਫਾਇਦਾ ਕੀਤਾ ਕਿਸਾਨਾਂ ਦਾ ਤੇ ਆਪਣੀ ਮੋਦੀ ਸਰਕਾਰ ਨੇ ਕੀਤਾ ਕਰਕੇ। ਪਹਿਲੇ ਕੌਣ ਕਿਸਾਨਾਂ ਨੂੰ ਪੁੱਛਦਾ ਸੀ? ਦੇਖੋ ਹੁਣ ਛੇ ਛੇ ਹਜ਼ਾਰ ਰੁਪਏ ਖਾਤੇ 'ਤੇ ਕਦੀ ਹੁੰਦਾ ਸੀ ਵੀ ਛੇ ਹਜ਼ਾਰ ਸਿੱਧਾ ਖਾਤੇ 'ਚ ਪੇ ਕਰਦਾ ਕਰਕੇ, ਸਬਸਿਡੀਆਂ ਮਿਲੇ ਕਰਦੀਆਂ, ਸਾਰੇ ਕੰਮ ਹੋਏ ਕਰਦੇ ਨੇ ਕਰਕੇ। ਜੇ ਕੋਈ ਕਮੀ ਪੇਸ਼ੀ ਹੈ ਵੀ ਹੈ ਤੇ ਚਲੋ ਉਹ ਵੀ ਠੀਕ ਹੋ ਜਾਣੀ ਹੈ ਕਰਕੇ ਕਰਕੇ।
ਜਿਹੜੇ ਕਿਸਾਨ ਨਏ ਮੋਟਰਾਂ ਦੇ ਕਨੈਕਸ਼ਨ ਮੰਗ ਰਹੇ ਨੇ, ਉਹਨਾਂ ਨੇ ਇਹ ਕਿਹਾ ਕਿ ਜਦੋਂ ਅਕਾਲੀ ਭਾਜਪਾ ਦੀ ਜਿਹੜੀ ਸਰਕਾਰ ਸੀਗੀ ਉਹਨਾਂ ਨੂੰ ਕਨੈਕਸ਼ਨ ਮਿਲੇ ਸੀ, ਪਰ ਉਹ ਇਹ ਸ਼ਿਕਾਇਤ ਕਰ ਰਹੇ ਨੇ ਕਿ ਨਵੇਂ ਜਿਹੜੇ ਮੋਟਰਾਂ ਦੇ ਕਨੈਕਸ਼ਨ ਨੇ ਨਾ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਦਿੱਤੇ ਤੇ ਨਾ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਦੇ ਰਹੀ ਹੈ। ਤੁਹਾਨੂੰ ਲੱਗਦਾ ਕਿ ਜੇ ਆਉਣ ਵਾਲੇ ਸਮੇਂ 'ਚ ਭਾਜਪਾ ਦੀ ਸਰਕਾਰ ਬਣਦੀ ਹੈ ਤਾਂ ਜਿਹੜੀ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਉਹ ਸੁਣੀਆਂ ਜਾਣਗੀਆਂ?
ਦੇਖੋ, ਪਹਿਲੇ ਵੀ ਪ- ਪਰ ਸਰਕਾਰ ਰਹੀ ਹੈ ਬੀਜੇਪੀ ਅਕਾਲੀ ਦਲ ਦੀ, ਤੇ ਇੱਕ ਇੱਕ ਵਿਧਾਨ ਸਭਾ 'ਚ ਪੰਜ ਪੰਜ ਸੌ ਕਨੈਕਸ਼ਨ ਦਿੱਤੇ ਹੁਣ ਉਸਲੇ।
ਪਰ ਹੁਣ ਅਕਾਲੀ ਦਲ ਦਾ ਗੱਠਜੋੜ ਨਹੀਂ ਹੈ ਨਾ।
ਨਹੀਂ, ਅਕਾਲੀ ਦਾ ਗੱਠ ਗੱਠ ਜੋੜ ਨਹੀਂ ਲੱਗੇ, ਬੀਜੇਪੀ ਦੀ ਗੱਲ ਉਹ ਸਰਕਾਰ ਆਂਦੀ, ਉਹ ਵੀ ਦੇ ਸਕਦੇ ਨੇ। ਪੰਜ ਸਾਲ ਪਿਛਲੀ ਸਰਕਾਰ ਨਿਕਲ, ਉਹਨਾਂ ਨੂੰ ਲੱਗਦਾ ਵੀ ਕਿਸਾਨਾਂ ਨੂੰ ਜ਼ਰੂਰਤ ਹੈ ਕਨੈਕਸ਼ਨਾਂ ਦੀ, ਤੇ ਉਹ ਕਨੈਕਸ਼ਨ ਦੇਣ। ਸਰਕਾਰ ਉਹਨਾਂ ਦੀ ਆਪਣੀ, ਬਾਨਵੇਂ ਐਮਐਲਏ ਨੇ, ਦੇਣ ਕਨੈਕਸ਼ਨ, ਕਿਉਂ ਨਹੀਂ ਦਿੰਦੇ ਕਰਕੇ?
ਗੁਰਦਾਸਪੁਰ 'ਚ ਜਿਹੜੇ ਸੀਟਿੰਗ ਐਮਪੀ ਨੇ ਉਹ ਸਨੀ ਦਿਓਲ ਨੇ ਤੇ ਲੋਕਾਂ ਦੀ ਕਾਫੀ ਨਾਰਾਜ਼ਗੀ ਰਹੀ ਹੈ। ਤੁਹਾਨੂੰ ਲੱਗਦਾ ਕਿ ਲੋਕਾਂ ਦੀ ਜਿਹੜੀ ਨਾਰਾਜ਼ਗੀ ਰਹੀ ਹੈ ਉਹ ਕਿਤੇ ਨਾ ਕਿਤੇ ਗੁਰਦਾਸਪੁਰ ਹਲਕੇ 'ਚ ਇਸ ਵਾਰ VOTING ਨੂੰ ਪ੍ਰਭਾਵਿਤ ਕਰੇਗੀ?
ਮੈਂ ਕੋਈ VOTING ਪ੍ਰਭਾਵਿਤ ਨਹੀਂ ਕਰੇਗੀ, ਤੇ ਕਿਉਂਕਿ ਗੱਲ ਇਹ ਹੈ ਕਿ ਲੋਕਾਂ ਨੇ ਮੰਗ ਹੀ ਇਹੋ ਰੱਖੀ ਇਸ ਵਾਰੀ ਵੀ ਲੋਕਲ ਕੈਂਡੀਡੇਟ ਦਿਓ, ਲੋਕਲ ਉਹਨਾਂ ਨੂੰ ਦੇਤਾ, ਉਹਨਾਂ ਨੂੰ ਨਾਰਾਜ਼ਗੀ ਕਾਹਦੀ ਹੈ?
ਹੂੰ
ਤੁਸੀਂ ਦੇਖੋ ਨਾ, ਵਰਕਰਾਂ ਨੂੰ ਪੁੱਛ ਕੇ ਦੇਖੋ, ਚੱਕਰ ਲਗਾਓ ਪਿੰਡਾਂ 'ਚ ਦੇਖੋ ਕਰੇ ਜਾਂ ਸ਼ਹਿਰਾਂ 'ਚ ਦੇਖੋ, ਲੋਕ ਬਹੁਤ ਖੁਸ਼ ਨੇ।
ਹੂੰ
ਲੋਕ ਕਹਿੰਦੇ ਪਹਿਲੀ ਵਾਰੀ ਮੌਕਾ ਆਇਆ ਕਿ ਲੋਕਲ ਕਿਸੇ ਕੈਂਡੀਡੇਟ ਨੂੰ ਟਿਕਟ ਦਿੱਤੀ ਦਿੱਤੀ ਹੈ।
ਇਹੀ ਕਾਰਨ ਹੈ ਕਿ ਬਾਕੀ ਜਿਹੜੀ ਛੇ ਟੋਟਲ ਛੇ ਸੀਟਾਂ ਤੇ ਕੈਂਡੀਡੇਟ ਅਨਾਉਂਸ ਹੋਏ ਨੇ, ਬਾਕੀ ਅਗਰ ਆਪਾਂ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਉਹ ਜਾਂ ਤਾਂ ਦੂਜੀ ਪਾਰਟੀ 'ਚੋਂ ਆਏ ਹੋਏ ਨੇ ਜਾਂ ਉਹ ਬਾਹਰਲੇ ਸੂਬੇ ਵਿੱਚ ਪਹਿਲਾਂ ਚੋਣ ਲੜ ਕੇ ਹਟੇ ਨੇ, ਜਿਵੇਂ ਹੰਸਰਾਜ ਹੰਸ ਦਿੱਲੀ 'ਚ ਪਹਿਲਾਂ ਚੋਣ ਲੜ ਕੇ ਹਟੇ ਨੇ, ਇਸ ਵਾਰ ਉਹਨਾਂ ਨੂੰ ਪੰਜਾਬ 'ਚ ਮੌਕਾ ਮਿਲਿਆ। ਸਿਰਫ ਤੁਸੀਂ ਅਜਿਹੇ ਕੈਂਡੀਡੇਟ ਹੋ ਜਿਹੜੇ ਲੋਕਲ ਆਪਾਂ ਕਹਿ ਸਕਦੇ ਹਾਂ ਕਿ ਇਹ ਕਾਰਨ ਹੈ ਕਿ ਭਾਜਪਾ ਨੇ ਤੁਹਾਡੇ ਤੇ ਜਿਹੜਾ ਭਰੋਸਾ ਜਤਾਇਆ?
ਨਹੀਂ, ਦੇਖੋ, ਭਾਰਤੀ ਜਨਤਾ ਪਾਰਟੀ ਨੇ ਮੇਰੇ ਭਰੋਸਾ ਦਵਾਇਆ ਲੋਕਲ ਕੈਂਡੀਡੇਟ ਦਾ, ਲੋਕਾਂ ਦੀ ਮੰਗ ਸੀ। ਜਿੰਨੀ ਵਾਰੀ ਵੀ ਕੋਈ ਰਾਸ਼ਟਰੀ ਅਧਿਅਕਸ਼ ਜੀ ਆਏ ਨੇ ਇੱਥੇ ਪਠਾਨਕੋਟ, ਉਹਨਾਂ ਨਾਲ ਸਾਰਿਆਂ ਨੇ ਮਿਲੇ, ਉਹਨਾਂ ਨੇ ਕਿਹਾ ਕਿ ਲੋਕਲ ਕੈਂਡੀਡੇਟ ਦਿਓ। ਬੀਜੇਪੀ ਦੇ ਕੋਈ ਲੀਡਰਸ਼ਿਪ 'ਚ ਕੋਈ ਵਿਅਕਤੀ ਉੱਪਰੋਂ ਆਇਆ, ਸਾਰਿਆਂ ਨਾਲ ਹਰ ਵਾਰੀ ਇਹੋ ਗੱਲ ਹੁੰਦੀ ਸੀ ਕਿ ਲੋਕਲ ਕੈਂਡੀਡੇਟ ਦਿਓ ਕਰਕੇ ਕਰਕੇ ਤੇ ਇਸ ਕਰਕੇ ਉਹ ਲੋਕਲ ਕੈਂਡੀਡੇਟ ਦਿੱਤਾ।
ਗੁਰਦਾਸਪੁਰ 'ਚ ਤਾਂ ਹਾਲ ਫਿਲਹਾਲ ਸਿਰਫ ਭਾਜਪਾ ਵੱਲੋਂ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ ਗਿਆ, ਬਾਕੀ ਜਿਹੜੀ ਪਾਰਟੀਆਂ ਨੇ ਹਜੇ ਅਨਾਉਂਸ ਕਰਨਾ ਹੈ। ਜੇ ਬਾਕੀ ਜਿਹੜੀ ਪਾਰਟੀਆਂ ਨੇ ਉਹ ਫੇਮਸ ਇਦਾਂ ਦੇ ਚਿਹਰੇ ਅਨਾਉਂਸ ਕਰਦੀਆਂ ਨੇ ਤੇ ਲਾ- ਨਾਲ ਦੀ ਨਾਲ ਉਹ ਲੋਕਲ ਕੈਂਡੀਡੇਟ ਵੀ ਅਨਾਉਂਸ ਕਰਦੀਆਂ ਨੇ, ਤੁਹਾਨੂੰ ਲੱਗਦਾ ਉਹ ਚੁਣੌਤੀ ਹੋਵੇਗਾ?
ਦੇਖੋ, ਉਹਨਾਂ ਨੇ ਆਪਣੇ ਸੋਚਣਾ ਦੇਣਾ ਕੈਂਡੀਡੇਟ, ਚੁਣੌਤੀ ਕੋਈ ਨਹੀਂ। ਬੀਜੇਪੀ ਦਾ ਵਰ ਦੇਖੋ, ਬੀਜੇਪੀ 'ਚ ਇਹ ਹੈ ਕਿ ਬੀਜੇਪੀ ਦਾ ਜਿਹੜਾ ਵਰਕਰ ਹੈ ਉਹ ਚੁਣਾਵ ਲੜਦਾ, ਔਰ ਬੀਜੇਪੀ ਦਾ ਵਰਕਰ ਜਿਸ ਤਰੀਕੇ ਨਾਲ ਚੁਣਾਵ ਲੜਦਾ, ਕੋਈ ਕਿਸੇ ਦਾ ਵਰਕਰ ਨਹੀਂ ਲੜਦਾ। ਕੈਡਰ ਬੇਸ ਪਾਰਟੀ ਹੈ ਬੀਜੇਪੀ। ਦੇਖੋ, ਉਹਦੇ 'ਚ ਮਤਲਬ ਹਰ ਬੂਥਾਂ ਦੇ ਬੂਥ ਦਾ ਪ੍ਰਧਾਨ ਬਣੇ ਦਾ, ਉਹਦੇ ਦਸ ਪੰਦਰਾਂ ਕਮੇਟੀ ਮੈਂਬਰ ਬਣੇ ਦੇ ਨੇ, ਔਰ ਬਾਕੀ ਉਹਨੇ ਜ਼ੋਨ ਚਾਰਜ ਹੈ, ਪੂਰਾ ਸੰਗਠਨ ਥੱਲੇ ਤੱਕ ਖੜਾ ਹੈ ਕਰਕੇ, ਤਾਂ ਉੱਥੇ ਤਾਂ ਕੋਈ ਮੁਸ਼ਕਲ ਨਹੀਂ ਕਰਕੇ ਕਰਕੇ
ਤੁਸੀਂ ਕੀ ਆਪਣਾ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਸਪੈਸ਼ਲੀ, ਕਿਉਂਕਿ ਬਹੁਤ ਜ਼ਿਆਦਾ ਯੂਥ ਹੈ ਉਹ ਇਸ ਵਾਰ ਨਵਾਂ ਵੋਟਰ ਬਣ ਕੇ ਸਾਹਮਣੇ ਆਵੇਗਾ, ਤੇ ਲੋ- ਗੁਰਦਾਸਪੁਰ ਦੇ ਲੋਕਾਂ ਨੂੰ?
ਦੇਖੋ, ਜਿਹੜਾ ਯੂਥ ਹੈ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਇੱਕ ਤਾਂ ਦੇਖੋ, ਜੋ ਦੇਸ਼ ਦੀ ਛਵੀ ਬਣੀ ਹੈ ਨਾ ਜੀ ਪੂਰੇ ਦੁਨੀਆ 'ਚ, ਪਹਿਲੇ ਵੀ ਪ੍ਰਧਾਨ ਮੰਤਰੀ ਬੜੇ ਬਣੇ ਨੇ, ਲੇਕਿਨ ਜਿਸ ਤਰੀਕੇ ਨਾਲ ਮੋਦੀ ਜੀ ਦੇ ਬਾਰੇ ਪੂਰੀ ਦੁਨੀਆ 'ਚ ਇੱਕ ਨਾ ਜੀ ਇਸ ਨਜ਼ਰੀਏ ਨਾਲ ਦੇਖਦੇ ਨੇ ਕਿ ਹਿੰਦੁਸਤਾਨ ਜਿਹੜਾ ਬੜੀ ਅੱਗੇ ਨਿਕਲੇਗਾ।
ਔਰ ਹਰ ਨੌਜਵਾਨ ਚਾਹਿਆ ਕਰਦਾ ਕਿ ਐਸਾ ਹੀ ਪ੍ਰਧਾਨ ਮੰਤਰੀ ਆਉਣਾ ਚਾਹੀਦਾ ਕਰਕੇ, ਕਿ ਜਿਸ ਤਰੀਕੇ ਨਾਲ ਮੋਦੀ ਜੀ ਨੇ ਕੰਮ ਕੀਤੇ ਨੇ, ਉਹ ਪਹਿਲੇ ਕਦੀ ਲੱਗਦਾ ਹੀ ਨਹੀਂ ਵੀ ਐਸੇ ਕੰਮ ਹੁੰਦੇ ਨੇ ਕਦੇ। ਤੇ ਮੋਦੀ ਬੀਜੇਪੀ 'ਚ ਮੈਨੂੰ ਤਾਂ ਲੱਗਿਆ ਨਹੀਂ ਐਸਾ ਕੋਈ ਕੋਈ ਕੈਂਡੀਡੇਟ ਕੋਈ ਹੋਵੇ ਕਰਕੇ।
ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਲਈ। ਤਾਂ ਇਹ ਸੀ ਦਿਨੇਸ਼ ਸਿੰਘ ਬੱਬੂ, ਤੇ ਜਿਨ੍ਹਾਂ ਨੂੰ ਦੋ ਦਿਨ ਪਹਿਲਾਂ ਟਿਕਟ ਦਿੱਤੀ ਗਈ ਭਾਜਪਾ ਵੱਲੋਂ, ਜਿਨ੍ਹਾਂ ਨੂੰ ਟਿਕਟ ਮਿਲੀ ਹੈ ਤੇ ਭਾਜਪਾ ਵੱਲੋਂ ਭਰੋਸਾ ਜਤਾਇਆ ਗਿਆ ਇੱਕ ਲੋਕਲ ਕੈਂਡੀਡੇਟ ਤੇ, ਜਿਸ ਦੀ ਲੰਮੇ ਸਮੇਂ ਤੋਂ ਜਿਹੜੇ ਲੋਕ ਮੰਗ ਕਰਦੇ ਆ ਰਹੇ ਸੀ, ਕਿਉਂਕਿ ਉਹ ਬਹੁਤ ਨਾਰਾਜ਼ ਸੀਗੇ ਕਿ ਪੈਰਾਸ਼ੂਟ ਕੈਂਡੀਡੇਟ ਨਾ ਉਤਾਰਿਆ ਜਾਵੇ। ਤਾਂ ਦੇਖਣਾ ਦਿਲਚਸਪ ਹੋਵੇਗਾ ਤੇ ਇਸ ਕੀ ਇਸ ਵਾਰ ਜਿਹੜੇ ਲੋਕਲ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਹੈ ਉਹ ਜਿੱਤ ਪਾਣਗੇ ਤੇ ਉਹ ਉਹੀ ਫਤਵਾ ਹਾਸਲ ਕਰ ਪਾਣਗੇ ਜਿਵੇਂ ਦੋ ਹਜ਼ਾਰ ਉੱਨੀ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਗੁਰਦਾਸਪੁਰ 'ਚ ਮਿਲਿਆ ਸੀ। ਕੈਮਰਾਮੈਨ ਹਨੀ ਦੇ ਨਾਲ ਮੈਂ ਅਮਨਦੀਪ ਕੌਰ, ਸੈਵਨ ਸੀ ਨਿਊਜ਼।